ਹੈਲੋ ਜੀ, ਕੈਸੇ हैं ਸਭ? ਅਸੀਂ ਸਾਰੇ ਠੀਕ ਹਾਂ, ਉਮੀਦ ਕਰਦੇ ਹਾਂ ਤੁਸੀਂ ਵੀ ਠੀਕ ਹੋਵੋਗੇ। ਸਤਿ ਸ੍ਰੀ ਅਕਾਲ ਜੀ। ਮੈਂ ਅੱਜ ਤੁਹਾਡੇ ਵਾਸਤੇ ਨਵੀਂ ਵੀਡੀਓ ਲੈ ਕੇ ਆਈ ਹਾਂ। ਬਾਰਡਰ ਦਿਖਾਉਂਗੀ ਤੁਹਾਨੂੰ, ਡਿਜ਼ਾਈਨਦਾਰ ਬਹੁਤ ਸੁਖਾਲਾ ਬਾਰਡਰ ਆ, ਵਧੀਆ ਲੱਗਦਾ ਹੈਗਾ। ਉਹ ਸਿਰਫ ਪਾਉਣ ਨੂੰ ਜਾਕਟਾਂ ਤੇ ਕੋਟੀਆਂ 'ਚ ਬੁੜੀਆਂ ਵਾਲਾ ਬਾਰਡਰ ਉਹ। ਦੇਖੋ ਤੁਸੀਂ, ਬਣੇ ਰਹੋ ਮੇਰੇ ਨਾਲ।
ਤੁਹਾਡੀ ਮਰਜ਼ੀ ਹੋਵੇ, ਆਪਣਾ ਕਿਹੜਾ ਨੱਟ ਮੱਚਦਾ।
ਆਹ ਦੇਖੋ ਜੀ, ਆਹ ਹੁਣ ਮੈਂ ਸਿਲਾਈ ਇਹ ਪਾਏ ਨੇ ਕੁੰਡੇ, ਇਹ ਦੋ ਸਲਾਈਆਂ ਨੇ ਆ, ਤਾਹਾਂ ਨੂੰ ਮੂੰਹ ਕਰਕੇ ਪਾਉ ਸਿੱਧੀ ਜਮਾਂ। ਦੇਖੋ, ਆ ਦੇਖੋ, ਆਏ ਆਏ ਬੋਲੇ। ਪਹਿਲਾਂ ਵਾਲੀ ਵੀਡੀਓ ਨੂੰ ਤੁਸੀਂ ਮੈਨੂੰ ਬਹੁਤ ਵਧੀਆ ਹੁੰਗਾਰਾ ਪਿਆਰ ਦਿੱਤਾ, ਉਵੇਂ ਜਿਹੀ ਇਹ ਵੀਡੀਓ ਨੂੰ ਵੀ ਦਿਓ। ਆਹ ਦੇਖੋ, ਐਂ ਸਿੱਧਾ ਬੁਣਨਾ। ਆਹ ਦੇਖੋ, ਆਹ ਦੇਖੋ, ਆਹ ਇਹ ਪੂਰੀ ਰੋਹ ਆ ਜਿਹੜੀ, ਇਹ ਸਿੱਧੀ ਬੁਣਨੀ ਹੈਗੀ ਤੇ ਇਹ ਨੌ ਨੌ ਦਾ ਉਹ ਆ ਡਿਜ਼ਾਈਨ। ਇੱਕ ਕੁੰਡਾ ਕ ਸਿੱਧਾ, ਨੌ ਬੁਣਤੀ ਵਾਲੇ, ਇੱਕ ਸਿੱਧਾ, ਨੌ ਬੁਣਤੀ ਵਾਲੇ। ਹੁਣ ਇਹ ਪੂਰੀ ਰੋਹ ਸਿੱਧੀ ਬੁਣਨੀ ਆ ਤਾਹਾਂ ਨੂੰ। ਦੇਖੋ, ਫਿਰ ਮਿਲਦੇ। ਆ ਦੇਖੋ ਜੀ, ਸਿਰੇ ਪਹੁੰਚ ਗਏ ਹੁਣ ਆਪਾਂ, ਤੇ ਇਹ ਵੀ ਸਿੱਧੇ ਕੁੰਡੇ ਪਾਉਣੇ ਨੇ। ਆ ਇੱਕ ਸਿਲਾਈ ਪਾ ਲਈ ਜੀ ਮੈਂ ਸਿੱਧੀ, ਦੇਖੋ ਪੁਸਲੇ ਪਾਸੇ। ਹੁਣ ਜਿਹੜੀ ਆਹ ਸਿਲਾਈ ਬਣੀ ਆ, ਆਹ ਦੇਖੋ ਆਹ, ਹੁਣ ਇਹ ਪੁੱਠੇ ਪਾਸੇ ਵਾਲੀ ਸਿਲਾਈ ਵੀ ਸਿੱਧੇ ਨੂੰ ਜਾਊਗਾ ਐ, ਇਹਦਾ ਮੂੰਹ ਵੀ ਉੱਪਰ ਨੂੰ ਹੋਊਗਾ। ਇੱਕ ਵੱਟ ਜਾਣੀ ਸਿੱਧੇ ਪਾਸੇ ਪਊਗੀ, ਇੱਕ ਪੁੱਠੇ ਪਾਸੇ ਪਊਗੀ। ਐਂ ਪਤਾ ਨਹੀਂ ਉਹ ਭਾਈ ਕਿਵੇਂ ਐਂ ਐਂ ਜੇ ਕਰ ਕਰਕੇ ਜੇ ਐਂ ਕਰ ਦਿੰਦੀਆਂ ਨੇ। ਦੇਖੋ, ਐਂ ਪਾਉਣਾ, ਇਹ ਪੁੱਠੀ ਸਿਲਾਈ ਹੈ, ਇਹ ਇਹ ਪੁੱਠੀ ਸਿਲਾਈ ਹੈ। ਦੇਖੋ, ਇੱਕ ਵੱਟ ਤਾਂ ਆ ਗਈ ਤੇ ਇੱਕ ਵੱਟ ਆਊਗੀ ਇੱਧਰ। ਆ ਦੇਖੋ, ਆਹ ਪਾਸਾ ਸਿੱਧਾ ਗਾ, ਇੱਕ ਵੱਟ ਆ ਗਈ ਇੱਥੇ। ਆ ਦੇਖੋ ਜੀ, ਹੁਣ ਆਪਾਂ ਆ ਗਏ ਸਿਰੇ 'ਚ। ਦੇਖੋ, ਆਹ ਦੇਖੋ, ਆਹ ਸਿੱਧਾ ਪਾਸਾ ਆ ਗਿਆ, ਆਹ ਇਹਦੇ 'ਚ ਆ ਗਈ ਇੱਕ ਸਿਲਾਈ ਪੁੱਠੀ। ਇਹ ਪੁੱਠੇ ਪਾਸਿਓਂ ਆਪਾਂ ਮੂੰਹ ਤਾਹਾਂ ਕਰਕੇ ਪਾਇਆ, ਜਿਹੜੀ ਉੱਧਰ ਲਾਈਨ ਬਣੀ ਆ ਉਹ ਇੱਧਰਲੇ ਪਾਸਿਓਂ ਉੱਧਰ ਨੂੰ ਮੂੰਹ ਕਰਕੇ ਪਾਇਆ ਸੀ। ਹੁਣ ਤੁਸੀਂ ਮੇਰੇ ਨਾਲ ਹੀ ਨਾ ਪੂਰੇ ਧਿਆਨ ਨਾਲ ਦੇਖੋ, ਇੱਕ ਇੱਕ ਕੁੰਡਾ ਦੇਖਣ ਵਾਲਾ ਹੁੰਦਾ। ਆਹ ਕੁੰਡਾ ਜਿਹੜਾ ਇਹ ਬਿਨਾਂ ਬੁਣੇ ਲਾਉਣਾ, ਬਿਨਾਂ ਬੁਣੇ ਐਂ ਕਰਕੇ ਬਸ ਐਂ ਲਾ ਲਿਆ, ਲਾ ਲਿਆ। ਉਸ ਤੋਂ ਬਾਅਦ ਐਂ ਕਰ ਲਿਆ ਕੁੰਡਾ, ਚਾਹੇ ਐਂ ਲਾ ਲਓ ਚਾਹੇ ਐਂ ਲਾ ਲਓ, ਐਂ ਲਾ ਲਓ। ਚੱਲ ਆਹ ਦੋ ਵਾਰੀ ਘੁਮਾ ਦੇਣਾ, ਇੱਕ ਦੋ, ਫੇਰ ਇੱਕ ਦੋ, ਦੋ ਹੋ ਗਏ, ਇੱਕ ਦੋ, ਐਂ ਬਸ ਬੁਲਾਵੀਂ ਮਾਰਨੀ ਆ। ਐਂ ਬੁਲਾਵੀਂ ਮਾਰ ਮਾਰ ਕੇ ਨਾ ਇਹ ਨੌ ਕੁੰਡਿਆਂ ਦੀ ਬੁਲਾਵੀਂ ਮਾਰਨੀ ਹੈ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਨੌ ਹੋ ਗਏ। ਦੁਬਾਰਾ ਵੀ ਗਿਣ ਲਈਏ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ। ਆਹ ਜਿਹੜਾ ਆਹ ਕੁੰਡਾ ਇਹ ਫੇਰ ਅਸੀਂ ਲਾ ਲੈਣਾ, ਆਹ ਫੇਰ ਅਸੀਂ ਐਂ ਬੁਲਾਵੀਂ। ਤੇ ਦੇਖੋ ਇਹ ਲਾਸਟ ਵਾਲੇ ਕੁੰਡੇ ਆ ਗਏ ਆਪਣੇ ਕੋਲ। ਇੱਕ ਦੋ ਬੁਲਾਵੀਂ ਪੈਂਦੀ ਆ ਇਹਦੀ, ਇੱਕ ਫੇਰ ਦੋ, ਆ ਫੇਰ ਇੱਕ, ਫੇਰ ਦੋ, ਆਹ ਕੁੰਡਾ ਹੀ ਲਾ ਲੈਣਾ। ਤੇ ਫਿਰ ਆ ਗਈ ਚੌਥੀ ਰੋਅ ਆਪਣੀ। ਦੇਖੋ ਚੌਥੀ ਸਿਲਾਈ ਆ ਗਈ ਇਹ ਪੁੱਠੀ ਸਾਈਡ। ਇਹ ਹੁਣ ਪੂਰੇ ਧਿਆਨ ਨਾਲ ਸਮਝਣ ਦੀ ਲੋੜ ਆ। ਦੇਖੋ ਆਹ ਤਾਂ ਆਪਾਂ ਹੀ ਲਾ ਲਿਆ, ਐਂ ਲਾ ਲਿਆ, ਦੇਖੋ ਐਂ ਲਾ ਲਿਆ। ਉਦੋਂ ਬਾਅਦ ਫਿਰ ਆਪਾਂ ਨਾ ਹਜੇ ਇਹ ਕੁਛ ਨਹੀਂ ਕਰਨਾ, ਇਹ ਐਂ ਆ ਬਲਾਵਾਂ ਉਂਗਲੀ 'ਤੇ ਪਾਓਗੇ ਐਂ ਬਸ ਐਂ ਇੱਕ ਕੁੰਡਾ ਬਣ ਗਿਆ, ਫਿਰ ਇਹ ਦੋ ਬਣ ਗਏ, ਫਿਰ ਇਹ ਤਿੰਨ ਬਣ ਗਏ, ਫਿਰ ਇਹ ਚਾਰ ਬਣ ਗਏ। ਦੇਖੋ ਆਹ ਤਾਂ ਕੁੰਡਾ ਸਿੱਧਾ ਹੀ ਸੀ, ਬਿਨਾਂ ਬੁਣਿਆ ਲਾਉਣਾ ਸੀ। ਆਹ ਆਹ ਚਾਰ ਫਿਰ ਕੁੰਡੇ ਬਣ ਗਏ। ਚਾਰ ਤੋਂ ਬਾਅਦ ਫਿਰ ਆਪਾਂ ਆਹ ਦੇੜ ਲੈਣੇ ਨੇ ਸਾਰੇ, ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ। ਇਹ ਨੌਵੇਂ ਕੁੰਡੇ ਦੇੜ ਕੇ ਨਾ ਆਪਾਂ ਇਸੇ ਸਿਲਾਈ 'ਚ ਫੇਰ ਪਾ ਲੈਣੇ। ਦੇਖੋ ਦੋ ਚਾਰ ਛੇ ਅੱਠ, ਨੌ। ਨੌ ਕੁੰਡੇ ਹੋ ਗਏ। ਇਹ ਉਦੋਂ ਬਾਅਦ ਆਹ ਕੁੰਡਾ ਪਿਛਲੇ ਪਾਸੇ ਕਰ ਦੇਣਾ, ਆਹ ਜਮਾਂ ਹੀ ਪਿੱਛੇ ਵਗ ਜਾਓ। ਹੁਣ ਇਹ ਸਾਰੇ ਕੁੰਡੇ ਉਧੇੜ ਦੇਣੇ ਨੇ। ਆਹ ਇਹਨਾਂ ਸਾਰਿਆਂ ਦਾ ਨੌਆਂ ਦਾ ਇੱਕ ਕਰ ਦੇਣਾ। ਦੇਖੋ ਨੌਆਂ ਦਾ ਇਹ ਦੇਖੋ, ਆਹ ਦੇਖੋ, ਆਹ ਨੌਆਂ ਦਾ ਇੱਕ ਹੋ ਗਿਆ, ਬਣ ਗਿਆ ਨੌਂ ਦਾ ਇੱਕ। ਫੇਰ ਫੇਰ ਇਹ ਐਂ ਚਾਰ ਪਾ ਦੇਣੇ ਨੇ ਮੂਹਰ ਨੂੰ ਧਾਗਾ ਕਰਕੇ। ਇਹ ਕੱਢਦੀ ਹਾਂ ਮੈਂ,
ਡੇਰੇ ਬਾਬੇ ਪਾਠ ਕਰਨ ਲੱਗ ਗਏ, ਤਾਈਓ ਮੀਂਹ ਹਟ ਗਿਆ।
ਦੇਖੋ ਇਹ ਐਂ ਪਾ ਦੇਣਾ ਇੱਕ, ਦੁਬਾਰੇ ਕੱਢਾ, ਸੈੱਟ ਨਹੀਂ ਆਇਆ। ਐਂ ਪਾ ਕੇ ਨਾ ਮੂਹਰਲੇ ਧਾਗਾ ਐਂ ਧਾਗਾ ਰੱਖਣਾ, ਇਹ ਐਂ ਪਾ ਕੇ ਦੇਖੋ ਹੁਣ ਬਣ ਗਿਆ। ਇੱਕ, ਦੋ, ਤਿੰਨ, ਇਹ ਆ ਚਾਰ ਬਣ ਗਏ। ਆ ਦੇਖੋ ਇਹ ਆਪਾਂ ਨੌ ਦਾ ਇੱਕ ਕਰਿਆ, ਆ ਚਾਰ ਹੋ ਗਏ ਇਹਦੇ, ਤੇ ਆ ਜਿਹੜਾ ਨੌ ਦਾ ਇੱਕ ਕਰਿਆ ਸੀ ਆ ਉਹ ਹੋ ਗਿਆ। ਆ ਚਾਰ ਆਪਾਂ ਫੇਰ ਬਣਾ ਲਏ। ਜਿਹੜਾ ਆਹ ਕੁੰਡਾ ਇਹਨੂੰ ਆਪਾਂ ਬਿਨਾਂ ਬੁਣੇ ਨੂੰ ਫੇਰ ਐਂ ਲਾ ਲੈਣਾ। ਉਦੋਂ ਬਾਅਦ ਫੇਰ ਐਂ ਲਾ ਲੈਣੇ ਆ, ਚਾਰ ਬਣਾ ਲੈਣੇ ਨੇ। ਇੱਕ, ਦੋ, ਤਿੰਨ, ਚਾਰ, ਚਾਰ ਹੋ ਗਏ। ਆਹ ਚਾਰ ਇਹਦੇ ਹੋ ਗਏ। ਆਹ ਇੱਕ ਵਿੱਚ ਬੁਣਿਆ ਅਣ ਬੁਣਿਆ ਜਿਹੜਾ ਆ ਸੀ ਇੱਧਰਲਾ, ਅਤੇ ਆਹ ਚਾਰ ਫਿਰ ਇਹਦੇ ਹੋ ਗਏ। ਉਸ ਤੋਂ ਬਾਅਦ ਫਿਰ ਆਪਾਂ ਆਹ ਉਧੇੜ ਦੇਣੇ ਨੇ ਸਾਰੇ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਨੌ। ਦੇਖੋ ਦੋ, ਦੇਖੋ ਦੋ, ਚਾਰ, ਛੇ, ਅੱਠ, ਨੌ। ਹੁਣ ਇਹ ਇਹਦੇ ਵਿੱਚ ਫੇਰ ਪਾ ਲੈਣੇ ਨੇ ਆਹ ਸਿਲਾਈ ਦੇ ਵਿੱਚ। ਪੂਰੇ ਧਿਆਨ ਨਾਲ ਪਾਉਣਾ ਵੀ ਕੋਈ ਰਹਿ ਨਾ ਜਾਵੇ ਕੁੰਡਾ। ਹੁਣ ਇਹ ਬਾਹਰੇ ਫੇਰ ਕੱਢ ਰਹੇ। ਫਿਰ ਆਹ ਜਿਹੜਾ ਧਾਗਾ ਇਹ ਪਿੱਛੇ ਹੀ ਕਰ ਦੇਣਾ ਉੱਧਰ ਸਿੱਧੀ ਸਾਈਡ। ਆ ਦੇਖੋ ਆਹ ਸੀ ਨਾ, ਆਹ ਪਾ ਲਏ। ਐਂ ਮੂੰਹ ਮਗਰ ਨੂੰ ਕਰਕੇ ਪਾਉਣਾ ਇਹ ਸਿੱਧੀ ਸਾਈਡ ਵਾਲੇ ਪਾਸੇ। ਦੇਖੋ ਦੇਖੋ ਦੇਖੋ, ਆਹ ਤਾਂ ਚਾਰ ਇਹਦੇ ਵਾਲੇ ਸੀ, ਆਹ ਕੰਨੀ ਵਾਲਾ ਜਾਣੀ ਉਹ ਇਹ ਤਾਂ ਰੱਖਣਾ ਹੀ ਰੱਖਣਾ ਗਾ ਬਿਨਾਂ ਬੁਣਿਆ। ਆਹ ਚਾਰ ਇੱਕ ਹੋ ਗਏ, ਆਹ ਫੇਰ ਜਿਹੜਾ ਘਟਾਇਆ ਸੀ ਨੌ ਦਾ ਇੱਕ, ਇਹ ਉਹ ਹੋ ਗਿਆ। ਆਹ ਚਾਰ ਇਹਦੀ ਸਾਈਡ ਵਾਲੇ ਹੋ ਗਏ, ਦੋ ਚਾਰ। ਆਹ ਇੱਕ ਉਹ ਕੰਨ ਜਿਹੜਾ ਕੱਲਾ ਸੀ ਬਿਨਾਂ ਬੁਣਿਆ ਆਹ ਹੋ ਗਏ। ਆਹ ਚਾਰ ਫੇਰ ਆਹ ਹੋ ਗਿਆ, ਨੌ ਤੋਂ ਘਟਾਇਆ ਸੀ ਉਹ ਹੋ ਗਿਆ। ਹੁਣ ਆਪਾਂ ਫੇਰ ਚਾਰ ਬਣਾਉਣੇ ਉਵੇਂ ਐਂ ਪੈਣਗੇ ਇਹ। ਇੱਕ, ਦੋ, ਦੋ, ਤਿੰਨ, ਚਾਰ। ਆਹ ਗਾ ਜਿਹੜਾ ਐਂ ਉਹ ਕਰਕੇ ਐਂ ਐਂ ਲਾ ਦੇਣਾ ਇਹ ਬਿਨਾਂ ਬੁਣਿਆ। ਆਹ ਦੇਖੋ, ਆਹ ਪਹਿਲਾਂ ਵੀ ਨਹੀਂ ਆਪਾਂ ਬੁਣਿਆ ਅਤੇ ਹੁਣ ਫੇਰ ਇਹ ਐਂ ਚਾਰ ਪਾਉਣਗੇ। ਦੇਖੋ, ਇੱਕ, ਦੋ, ਤਿੰਨ, ਚਾਰ। ਦੇਖੋ, ਆਹ ਦੇਖੋ ਜੀ, ਹੁਣ ਇਹ ਐਂ ਬਣ ਗਿਆ। ਦੇਖੋ, ਦਿਸ ਰਿਹਾ? ਦੇਖੋ, ਹਾਂ ਹੁਣ ਦਿਸ ਰਿਹਾ। ਦੇਖੋ, ਇੱਕ ਟੰਮ ਵਾਲਾ ਇੰਨਾ ਸੁਖਾਲਾ, ਇਹ ਚਾਰ ਪੰਜ ਸਲਾਈਆਂ 'ਚ ਹੀ ਬਣ ਜਾਂਦਾ। ਅਤੇ ਜਿਹੜਾ ਹੁਣ ਆਹ ਕੰਨੀ ਵਾਲਾ ਕੁੰਡਾ ਆਪਾਂ ਛੱਡਿਆ ਸੀ, ਹੁਣ ਇਹ 'ਤੇ ਆਪਾਂ ਇਹ ਨਾ ਐਂ ਧਾਗਾ ਪਹਿਲਾਂ ਮੈਂ ਕੱਢਣਾ ਸੀ ਦੂਜੀ ਸਾਈਡ, ਅਤੇ ਹੁਣ ਇਹ ਧਾਗਾ ਪਿੱਛੇ ਕਰਕੇ ਹੁਣ ਇਹ ਆਪਾਂ ਬੁਣ ਲੈਣਾ। ਅਤੇ ਹੁਣ ਇਹ ਬੁਣਨੇ ਨੇ ਜੀ ਆਪਾਂ ਹੌਲੀ ਹੌਲੀ ਬੁਣਨੇ ਨੇ, ਕਿਉਂਕਿ ਕਈ ਵਾਰ ਕੁੰਡਾ ਨਾ ਲਹਿ ਜਾਂਦਾ। ਦੇਖੋ, ਬਾਰਡਰ ਬਹੁਤ ਪਿਆਰਾ, ਬਹੁਤ ਸੋਹਣਾ ਬਾਰਡਰ ਆ। ਬਹੁਤ ਮੱਥਾ ਮੁੱਥਾ ਮਾਰ ਕੇ ਮੈਂ ਇਹ ਬਾਰਡਰ ਬਣਾਇਆ ਸੀ। ਦੇਖੋ, ਹੁਣ ਆਹ ਜਿਹੜਾ ਅਣਬੁਣਿਆ ਦੋਏ ਵਾਰੀ ਨਹੀਂ ਬੁਣਿਆ ਗਿਆ, ਹੁਣ ਇਹ ਬੁਣਿਆ ਜਾਊ ਸਿੱਧਾ ਕੁੰਡਾ। ਦੇਖੋ, ਬੁਣਿਆ ਗਿਆ। ਦੇਖੋ, ਐਂ ਪੈ ਜੂ ਡਿਜ਼ਾਈਨ। ਹੁਣ ਜਿਹੜੇ ਆਹ ਕੁੰਡੇ ਨੇ ਇਹ ਜਮਾਂ ਐਨ ਪਿਆਰ ਨਾਲ ਹੌਲੀ ਹੌਲੀ ਬੁਣਨੇ ਨੇ। ਦੇਖੋ, ਨਹੀਂ ਆਹ ਦੇਖ ਐਂ ਨਿਕਲਦੇ ਨੇ।
तुम हाँ मैं। मेरे लड़कों के सामने तुम टिक भी नहीं पाओगी। हराना तो दूर की बात है। और अगर हरा दूं तो? टीम मुफ्त में दे दूंगा।
ਆਹ ਦੇ ਹੌਲੀ ਹੌਲੀ ਬੁਣਨੇ ਨੇ ਐਂ। ਦੇਖੋ, ਜਿਵੇਂ ਐਂ ਬਸ ਐਂ ਢਿੱਲੇ ਛੱਡ ਛੱਡ ਕੇ ਹੀ ਬੁਣਨੇ ਨੇ। ਦੇਖੋ,
मेरी बात मानी होती दोस्त।
Twenty million euros आज आपके अकाउंट में होते। मुझे चैलेंज करना आपको महंगा पड़ गया।
ਦੇਖੋ, ਜਿਹੜਾ ਆ ਸੀ ਨੌ ਦਾ ਇੱਕ ਕਰਿਆ ਸੀ, ਇਹ ਵੀ ਐਂ ਬਣਨਾ ਆ। ਫੇਰ ਉਵੇਂ ਹੌਲੀ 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 ਹੌਲੀ।
इसका नाम है संकट राव और इसकी पहली खासियत है लोगों के जीवन में संकट पैदा करना, और दूसरी खासियत है बिना पूछे सलाह देना।
ਆ ਦੇ
इस तरह से जीत जाओगे। मैं जीत गया। Thank you, thank you. इसकी सलाह से कुछ लोगों को फायदा होता है, पर ज्यादातर लोगों को नुकसान ही होता है।
ਦੇਖੋ ਜੀ, ਦੇਖੋ
ओ, माफ करना, माफ करना।
ਦੇਖੋ, ਆਈ ਬਣੂਗਾ।
हाँ। इसमें तो एक बिल्डिंग बन जाएगी और ये पैसे। अब ये फर्क नहीं पड़ता, मुझे प्रॉपर्टी से मतलब है।
ਤੇ ਆਹ ਦੇਖੋ ਜੀ, ਹੁਣ ਇਹ ਬਣ ਗਿਆ ਬਾਰਡਰ ਆਪਣਾ, ਆਹ ਬਣਨਾ।
छोड़ो, मैं किसी और से करवा लूंगी।
ਦੇਖੋ,
एक महीने में कर दूंगा। इन दो दिलों को मिलाने का काम
ਦੋ ਪਹਿਲਾਂ ਕੁੰਡੇ ਪਾਏ, ਕੁੰਡੇ ਪਾ ਕੇ ਨੌ, ਇੱਕ ਸਿੱਧਾ ਬਿਨਾਂ ਬੁਣੇ ਛੱਡਿਆ, ਫਿਰ ਨੌ ਬੁਣੇ ਤਾਂ ਨੂੰ ਮੂੰਹ ਕਰਕੇ, ਫਿਰ ਸਿੱਧਾ ਛੱਡਿਆ, ਫਿਰ ਨੌ ਪਾਈ, ਫਿਰ ਸਿੱਧਾ ਛੱਡਿਆ ਬਿਨਾਂ ਬੁਣੇ, ਫਿਰ ਨੌ ਪਾਈ, ਫਿਰ ਸਿੱਧਾ। ਨੌ ਕੁੰਡਿਆਂ ਦਾ ਬਣਦਾ ਇਹ ਬਾਰਡਰ। ਉਸ ਤੋਂ ਬਾਅਦ ਆ ਗਈ ਪੁੱਠੀ ਸਿਲਾਈ। ਪੁੱਠੀ ਸਿਲਾਈ ਵੀ ਉੱਧਰ ਨੂੰ ਮੂੰਹ ਕਰਕੇ ਬੁਣਨੀ ਆ, ਇੱਧਰੋਂ ਸਿੱਧੀ, ਉੱਧਰੋਂ ਵੀ ਸਿੱਧੀ। ਫੇਰ ਆ ਗਈ ਤੀਜੀ ਰੋ। ਤੀਜੀ 'ਚ ਫਿਰ ਇੱਕ ਸਿੱਧਾ ਬਿਨਾਂ ਬੁਣਿਆ, ਨੌ ਦੇ ਉੱਤੋਂ ਦੀ ਬੁਲਾਵੀਂ ਕਰਨੀ ਹੈ, ਫੇਰ ਆ ਸਿੱਧਾ ਬਿਨਾਂ ਬੁਣਿਆ, ਫੇਰ ਨੌ ਤੋਂ ਦੀ ਬੁਲਾਵੀਂ, ਫੇਰ ਸਿੱਧਾ ਬਿਨਾਂ ਬੁਣਿਆ, ਫੇਰ ਨੌ ਤੋਂ ਦੀ ਬੁਲਾਵੀਂ, ਫੇਰ ਆਈ। ਫੇਰ ਉਸ ਤੋਂ ਬਾਅਦ ਫੇਰ ਆ ਗਿਆ ਇਹ, ਫੇਰ ਆ ਬਿਨਾਂ ਬੁਣਿਆ ਲਾ ਲੈਣਾ ਦੂਜੀ ਸਿਲਾਈ 'ਚ। ਆ ਨੌ ਦੇ ਨਾਲ ਚਾਰ ਊਂ ਪਾ ਲੈਣੇ। ਇਹ ਤੁਸੀਂ ਦੇਖ ਲਿਓ ਪੂਰੇ ਧਿਆਨ ਨਾਲ। ਅਤੇ ਇਹੋ ਜਿਹਾ ਮੇਰਾ ਬਾਰਡਰ ਆ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ। ਵੀਡੀਓ ਬਹੁਤ ਪਿਆਰੀ ਹੈ। ਦੇਖੋ, ਮੈਂ ਤੁਹਾਡੇ ਵਾਸਤੇ ਨਵੇਂ ਤੋਂ ਨਵੇਂ ਡਿਜ਼ਾਈਨ ਲੈ ਲੈ ਆਉਣੀ ਆ। ਦੇਖੋ, ਜੇ ਮੇਰੇ ਚੈਨਲ 'ਤੇ ਨਵੇਂ ਹੋ, ਪਲੀਜ਼ ਸਬਸਕ੍ਰਾਈਬ ਕਰ ਲਓ, ਲਾਈਕ ਅਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਬਾਰਡਰ ਕੈਸਾ ਲੱਗਿਆ। ਬਾਰਡਰ ਬਹੁਤ ਸੁਖਾਲਾ, ਕੱਲੇ ਕੱਲੇ ਕੁੰਡੇ ਦਾ ਹਿਸਾਬ ਦੱਸਿਆ ਹੈਗਾ। ਪੂਰੀ ਵੀਡੀਓ ਦੇਖੋਗੇ ਫਿਰ ਤੁਹਾਨੂੰ ਪਤਾ ਲੱਗੂ, ਕਿਉਂਕਿ ਮੈਂ ਬਹੁਤ ਜ਼ਿਆਦਾ ਵਧੀਆ ਤੋਂ ਵਧੀਆ ਬਾਰਡਰ ਸਾਡਰ ਇਹੋ ਜਿਹੇ ਲੈ ਕੇ ਆਇਆ ਕਰੂੰ। Welcome, ਸਤਿ ਸ੍ਰੀ ਅਕਾਲ ਜੀ।